ਰਹੇ ਨੇ ਤੇ ਬਾਕੀ ਗੱਲਬਾਤ ਕਰਦੇ ਹਾਂ ਨੌਜਵਾਨਾਂ ਦੇ ਨਾਲ। ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਮੈਦੇਵਾਸ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਧੰਨਵਾਦ ਜੋ ਵੀ ਵੀਰ ਸਾਡੀ ਵੀਡੀਓ ਦੇਖ ਰਿਹਾ। ਇਹ ਗੱਲ ਇਦਾਂ ਹੀ, ਅਸੀਂ ਪੰਥਕ ਪਾਰਟੀ ਨਾਲ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ ਅਸੀਂ ਜੁੜੇ ਹਾਂ ਤੇ ਵੀਡੀਓ ਜੋ ਵੀ ਵੀਡੀਓ ਦੇਖੂਗਾ, ਸਾਡੀ ਇਹੀ ਗੱਲ ਕਹਿਣੀ ਉਹਨਾਂ ਨੇ ਵੀ ਇਹ ਘੋਨੇ ਮੋਨੇ ਬੈਠੇ ਨੇ ਇੱਥੇ, ਵੀ ਪਾਰਟੀ ਇਹਨਾਂ ਦੀ ਪੰਥਕ ਆ। ਸਭ ਤੋਂ ਪਹਿਲੀ ਗੱਲ ਇਦਾਂ ਜੀ, ਅਸੀਂ ਘੋਨੇ ਮੋਨੇ ਜ਼ਰੂਰ ਆ, ਪਰ ਸਾਡੇ ਦਿਲ 'ਚ ਪੰਥ ਲਈ ਸਤਿਕਾਰ ਆ ਤੇ ਪਿਆਰ ਆ। ਸਾਡੀ ਜ਼ਮੀਰਾਂ ਜਾਗਦੀਆਂ ਨੇ। ਅਸੀਂ ਮਰੀ ਜ਼ਮੀਰ ਵਾਲੇ ਲੋਕਾਂ ਵਾਂਗੂ ਇੱਕੋ ਪਾਰਟੀ ਦੇ ਪਿੱਛੇ ਨਹੀਂ ਚੱਲਦੇ, ਅਸੀਂ ਸੋਚ ਸਾਡੀ ਬਦਲੀ ਆ। ਠੀਕ ਹੈ ਜੀ, ਤੇ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੋਚ ਦੇ ਉੱਤੇ ਪਹਿਰਾ ਦਿਆਂਗੇ, ਠੋਕ ਕੇ ਦਿਆਂਗੇ। ਪਿੰਡ ਦੇ ਵਿੱਚ ਬਹੁਤ ਜ਼ੋਰ ਤੇ ਚੱਲ ਰਿਹਾ ਤੇ ਪਿੰਡ ਵਿੱਚੋਂ ਲੀਡ ਦੇ ਨਾਲ ਅਸੀਂ ਚੱਲ ਰਹੇ ਹਾਂ। ਅਗਲਾ ਸਵਾਲ ਵੀ ਪੁੱਛ ਲਓ ਜੀ।
ਹਾਂਜੀ, ਕਿਵੇਂ ਜਿੱਤ ਹੋਊਗੀ ਪੱਕੀ ਸਰਦਾਰ ਸਿਮਰਨਜੀਤ ਸਿੰਘ?
ਹਾਂਜੀ, ਜਿਹੜਾ ਆਪਣਾ ਲਾ ਲਓ ਸੀਟ ਦਾ, ਸੰਗਰੂਰ ਜ਼ਿਲ੍ਹੇ ਦੀ ਸੀਟ ਆ, ਇੱਥੇ ਸਿਮਰਨਜੀਤ ਸਿੰਘ ਮਾਨ ਦੀ ਪੂਰੇ ਲੀਡ ਦੇ ਨਾਲ ਜਿੱਤਣਗੇ ਉਹ, ਪੂਰੇ ਜ਼ੋਰਾਂ ਤੇ ਉਹਨਾਂ ਤੇ ਵੋਟ ਪੈ ਰਹੀ ਆ। ਸਿੰਘ ਮਾਨ ਜਿੰਦਾਬਾਦ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਪੰਥ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਥ ਦੀ ਸੋਚ ਤੇ, ਠੀਕ ਆ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਸਰਦਾਰ ਸਿਮਰਨਜੀਤ ਸਿੰਘ ਮਾਨ।
ਪਿੰਡ ਮੈਦੇਵਾਸ ਤੋਂ ਸਰਦਾਰ, ਪਿੰਡ ਮੈਦੇਵਾਸ ਤੋਂ ਸਰਦਾਰ। ਸਾਡੇ ਨਾਲ ਸਰਦਾਰ ਇਕਬਾਲ ਸਿੰਘ ਝੁੰਦਾ ਦੇ ਵਰਕਰ ਮੌਜੂਦ ਨੇ ਪਿੰਡ ਮੈਦੇਵਾਸ ਤੋਂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਚੋਣ ਨਿਸ਼ਾਨ ਤੱਕੜੀ ਤੋਂ ਨੇ। ਬਾਕੀ ਗੱਲਬਾਤ ਕਰਦੇ ਹਾਂ। ਹਾਂਜੀ, ਕਿਵੇਂ ਦੇਖਦੇ ਹੋਗੇ ਅੱਜ ਦੀ ਜੋ ਅੱਜ ਚੋਣ ਹੋ ਰਹੀ ਹੈ 1 ਜੂਨ ਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ ਰੁਝਾਨ ਹੈ, ਬਹੁਤ ਵਧੀਆ ਲੋਕਾਂ ਦਾ ਉਤਸ਼ਾਹ ਹੈ। ਦੁਬਾਰੇ ਅਕਾਲੀ ਦਲ ਨੂੰ ਲੋਕ ਯਾਦ ਕਰਦੇ ਨੇ।
ਨਹੀਂ, ਹੋਰ ਪਿੰਡਾਂ ਦੇ ਵਿੱਚ ਯਾਨੀ ਘੱਟ ਦਿਸ ਰਿਹਾ ਅਕਾਲੀ ਦਲ, ਕੀ ਕਾਰਨ ਆ?
ਨਹੀਂ, ਬਹੁਤ ਵਧੀਆ ਜੀ, ਊਂ ਹੀ ਲੱਗਦਾ ਪਿੰਡਾਂ ਦੇ।
ਪਿੰਡ 'ਚ ਯਾਨੀ ਕਿੰਨੀ ਕੁ ਵੋਟ ਆ?
ਸਾਡੇ ਤੁਸੀਂ ਇਹ ਮੰਨ ਲਓ ਵੀ 1200 ਵੋਟ ਹੋਊ ਤਕਰੀਬਨ ਸਾਰੀ। ਸਾਡੇ 1200 ਦੇ ਵਿੱਚੋਂ ਤੁਸੀਂ ਇਹ ਮੰਨ ਲਓ ਵੀ 300-350 ਵੋਟ ਅਕਾਲੀ ਦਲ ਕੱਲਿਆਂ ਦੀ ਹੈ।
ਕਿੰਨੇ ਸਮੇਂ ਤੋਂ ਜੁੜੇ ਹੋ ਤੁਸੀਂ ਅਕਾਲੀ ਦਲ?
ਅਸੀਂ ਤਾਂ ਚੌਥੀ ਪੀੜ੍ਹੀ ਹੈ।
ਅੱਛਾ ਜੀ, ਪੱਕੇ ਯਾਨੀ ਪੱਕੇ ਅਕਾਲੀ ਦਲ ਆ।
ਪੱਕੇ ਜੀ, ਅਸੀਂ ਕਿਸੇ ਪਾਸੇ।
ਕਿਵੇਂ ਲੱਗਦਾ 2027 ਚ ਪੈਰ ਜੰਮ ਜਾਣਗੇ?
2027 ਸਰਕਾਰ ਬਣਾਵਾਂਗੇ ਜੀ 100%।
ਅੱਛਾ ਜੀ।
ਹਾਂਜੀ।
ਯਾਨੀ ਤੁਹਾਡੇ ਜਿਹੜੇ ਪ੍ਰਧਾਨ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਜੀ।
ਹਾਂਜੀ।
ਯਾਨੀ ਉਹਨਾਂ ਦੀ ਰਹਿਨੁਮਾਈ ਜਾਂ ਕੋਈ ਹੋਰ ਯਾਨੀ?
ਨਹੀਂ ਨਹੀਂ, ਸੁਖਬੀਰ ਸਿੰਘ ਬਾਦਲ ਸਾਹਿਬ ਦੀ ਰਹਿਨੁਮਾਈ ਹੇਠ ਹੀ ਸਰਕਾਰ ਬਣੂਗੀ ਜੀ।
ਅੱਛਾ ਜੀ।
ਹਾਂਜੀ, ਲੋਕ ਕੰਮ ਯਾਦ ਕਰਕੇ ਬਾਦਲ ਸਾਹਿਬ ਨੂੰ ਯਾਦ ਕਰਦੇ ਨੇ ਅੱਜ ਉਹਨਾਂ ਨੇ ਕੀਤੇ ਹੋਏ ਕੰਮਾਂ ਨੂੰ। ਤੁਸੀਂ ਇਹ ਮੰਨ ਲਓ ਅੱਜ 10 ਲੱਖ ਦਾ ਕਨੈਕਸ਼ਨ ਨਹੀਂ ਮੋਟਰ ਦਾ ਮਿਲਦਾ।
ਅੱਛਾ ਜੀ।
ਜਿਹੜੇ ਬਾਦਲ ਸਾਹਿਬ ਦੇ ਤਾਸ਼ ਦੇ ਪੱਤਿਆਂ ਵਾਂਗੂ ਫਰੀ ਵੰਡੇ ਨੇ।
ਯਾਨੀ ਹੁਣ ਇੰਨੀ ਕੀਮਤ ਕਰਤੀ ਇਹਦੀ?
ਹਾਂਜੀ, 10 ਲੱਖ ਰੁਪਏ ਦਾ ਕਨੈਕਸ਼ਨ ਅੱਜ ਮਿਲਦਾ ਨਹੀਂ ਜੀ।
ਅੱਛਾ ਜੀ।
ਹਾਂਜੀ, ਸਾਡੇ ਪਿੰਡ ਮੈਦੇਵਾਸ ਚਾਰ ਕਿਸਾਨ ਨੇ ਜਿਨ੍ਹਾਂ ਦੇ ਵਿਚਾਰਿਆਂ ਦੇ ਮੋਟਰ ਨਹੀਂ ਲੱਗੀ, ਰਮਦੇ ਫਿਰਦੇ ਨੇ।
ਅੱਛਾ ਜੀ, ਉਹ ਕਨੈਕਸ਼ਨ ਨਹੀਂ ਲੱਗਿਆ।
ਹਾਂਜੀ। ਕਨੈਕਸ਼ਨ ਨਹੀਂ ਲੱਗਿਆ ਜੀ।
ਜਿਹੜੇ ਦੁਬਾਰੇ ਵੀ ਬੋਲ ਕੇ ਦੁਬਾਰੇ
ਦੁਬਾਰੇ।
ਕਿਹੜੀ ਕਿਹੜੀ ਨੀਤੀਆਂ ਨੇ ਜਿਨ੍ਹਾਂ ਦੇ ਨਾਲ ਤੁਸੀਂ ਦੁਬਾਰਾ?
ਫਰੀ ਪਾਣੀ।
ਅੱਛਾ ਜੀ।
ਕਿਸਾਨ ਨੂੰ, ਮੋਟਰ ਦਾ ਬਿੱਲ ਮਾਫ, ਜੱਟ ਨੂੰ ਟਰੈਕਟਰ ਦਾ ਗੱਡਾ ਕਹਿਣ ਵਾਲਾ ਸੁਖਬੀਰ ਆਪਣਾ ਸ਼੍ਰੋਮਣੀ ਅਕਾਲੀ ਦਲ ਹੈ, ਠੀਕ ਹੈ।
ਠੀਕ ਹੈ।
ਅਨੇਕ ਹੀ ਕੰਮ ਨੇ ਜੀ ਅਕਾਲੀ ਦਲ ਦੇ ਕੰਮ ਕਰੇ ਗਰੀਬਾਂ ਵਾਸਤੇ, ਆਟਾ ਦਾਲ ਸਕੀਮ, ਸ਼ਗਨ ਸਕੀਮ, ਸਾਈਕਲ ਸਕੀਮ, ਅਨੇਕ ਹੀ ਸਕੀਮਾਂ ਨੇ ਜੀ। ਬਾਦਲ ਸਾਹਿਬ ਦੇ ਕੀਤੇ ਹੋਏ ਕੰਮ ਅਸੀਂ ਗਿਣ ਨਹੀਂ ਸਕਦੇ।
ਯਾਦ ਕਰਦੇ।
ਸੜਕਾਂ ਤੋਂ ਲਾ।
ਨਾਮ ਦੱਸ ਦਿਓ ਜੀ ਆਪਣਾ।
ਰੇਸ਼ਮ ਸਿੰਘ ਜੀ।
ਕੀ ਅਹੁਦਾ ਜੀ ਆਪਣੇ ਕੋਲ?
ਕੋਈ ਅਹੁਦਾ ਨਹੀਂ ਜੀ, ਵਰਕਰ ਹੈ ਇਸ ਦਾ।
ਅੱਛਾ ਜੀ।
ਹਾਂ ਜੀ।
ਜਾਣੀ ਤੁਹਾਡੀ ਵੀ ਲੱਗਦਾ ਵੀ ਜਿੱਤ ਹੋਊਗੀ ਪੂਰੀ?
ਚਲੋ ਜਿੱਤ ਲਾ ਲਓ ਜੀ, ਕੁਛ ਲਾ ਲਓ, ਅਸੀਂ ਇਹ ਨਹੀਂ ਕਹਿੰਦੇ, ਸਾਡਾ ਮੁਕਾਬਲਾ ਸਿਮਰਜੀਤ ਮਾਨ ਨਾਲ ਹੈ।
ਅੱਛਾ ਜੀ।
ਹਾਂਜੀ।
ਦੂਜੀ ਪਾਰਟੀ ਨਾਲ ਨਹੀਂ ਹੈਗਾ?
ਦੂਜੇ ਪਾਰਟੀ ਸਾਡਾ ਕੋਈ ਮੁਕਾਬਲਾ ਨਹੀਂ ਹੈਗਾ। ਖੈਰੇ ਦਾ ਤਾਂ ਤੁਸੀਂ ਦੇਖ ਲਓ ਵਿਚਾਰੇ ਦਾ।
ਅੱਛਾ ਜੀ।
ਹਾਂ, ਸਾਡੇ ਥੋੜ੍ਹੀ ਜਿਹੀ ਕਾਂਗਰਸ ਦੀ ਵੋਟ ਘੱਟ ਹੈ।
ਅੱਛਾ ਜੀ।
ਹਾਂ ਜੀ, ਹਾਂ।
ਚਲੋ ਵਧੀਆ ਚੱਲ ਰਿਹਾ ਜਾਣੀ।
ਹਾਂ, ਵਧੀਆ ਚੱਲਦਾ ਜੀ। ਬਾਕੀ ਦੇਖੋ 4 ਤਰੀਕ ਨੂੰ ਪਤਾ ਸਾਹਮਣੇ ਆ ਜਾਊਗਾ, ਰਿਜ਼ਲਟ ਪਤਾ ਲੱਗ ਜਾਊਗਾ 11-12 ਵਜੇ ਨੂੰ ਵੀ ਕਿਹੜਾ ਜਿੱਤਦਾ ਹੈਗਾ।
ਠੀਕ ਹੈ ਜੀ।
ਹਾਂ।
ਤੁਸੀਂ ਦੇਖ ਰਹੇ ਹੋ ਜੁਝਾਰੂ ਵਰਕਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ, ਜਾਣੀ ਧੁੱਪ ਦੇ ਵਿੱਚ ਵੀ ਬੈਠੇ ਨੇ ਤੇ ਵੱਡਾ ਜਾਣੀ ਤਾਪਮਾਨ ਜ਼ਿਆਦਾ ਹੋਣ ਕਾਰਨ ਜਾਣੀ ਵੋਟਰ ਘੱਟ ਨਿਕਲ ਰਹੇ ਨੇ, ਸ਼ਾਮ ਨੂੰ ਨਿਕਲਣਗੇ। ਇਹਨਾਂ ਦਾ ਕਹਿਣਾ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਜਾਣੀ ਸਭ ਤੋਂ ਟੌਪ ਤੇ ਜਾਣਗੇ ਅੱਗੇ, 2027 ਦੇ ਵਿੱਚ ਇਹ ਸਰਕਾਰ ਦੇਖ ਰਹੇ ਨੇ। ਬਣੇ ਰਹੋ ਨਿਰਵੈਰ ਖਾਲਸਾ ਪੇਜ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।